ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ, ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ। ਇਹ ਜ਼ਹਿਰ ਇਹ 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 ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ। ਇਹ ਸਾਰਿਆਂ ਨੂੰ ਆਪਣੀ ਫਿਕਰ ਹੈ।
Punjab ਦੇ ਲੁਧਿਆਣਾ ਵਿਖੇ ਬੁੱਢੇ ਨਾਲੇ ਵਿੱਚ ਪੈ ਰਹੇ ਗੰਦੇ ਪਾਣੀ ਨੂੰ ਬੰਦ ਕਰਨ ਲਈ ਰੱਖੇ ਗਏ ਵੱਡੇ ਮੋਰਚੇ 'ਚ ਸ਼ਾਮਿਲ ਹੋਣ ਜਾ ਰਹੇ ਸਮਾਜ ਸੇਵੀਆਂ ਨੂੰ ਲੁਧਿਆਣਾ ਪੁਲਿਸ ਵੱਲੋਂ ਕਾਬੂ ਕਰਕੇ ਡਿਟੇਨ ਕੀਤਾ ਗਿਆ। ਦੱਸ ਦਈਏ, ਲੁਧਿਆਣਾ ਦਾ ਵੇਰਕਾ ਮਿਲਕ ਪਲਾਂਟ ਪੂਰੀ ਤਰ੍ਹਾਂ ਪੁਲਿਸ ਛਾਉਣੀ 'ਚ ਤਬਦੀਲ ਹੋ ਚੁੱਕਿਆ ਹੈ। ਉੱਥੇ ਹੀ ਪੁਲਿਸ ਵੱਲੋਂ ਚਾਲੀ ਤੋਂ ਵੱਧ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਕੇ ਜਾਣ ਕਾਰਨ ਖੂਬ ਹੰਗਾਮਾ ਵੀ ਦੇਖਣ ਨੂੰ ਮਿਲਿਆ। ਕਾਲੇ ਪਾਣੀ ਮੋਰਚੇ ਟੀਮ ਦੇ ਸਮਰਥਨ ਵਿੱਚ ਆਏ amritpal singh ਦੇ ਪਿਤਾ ਤਰਸੇਮ ਸਿੰਘ ਤੇ ਉਹਨਾਂ ਦੇ ਸਾਥੀਆਂ ਅਤੇ ਔਰਤਾਂ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲਿਆ। ਤਰਸੇਮ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਇੰਨੀ ਵੀ ਇਜਾਜ਼ਤ ਨਹੀਂ ਕਿ ਉਹ ਆਪਣੇ ਪਾਣੀਆਂ ਦੀ ਰੱਖਿਆ ਕਰ ਸਕਣ। ਦੂਜੇ ਪਾਸੇ ਪਾਣੀਆਂ ਨੂੰ ਖਰਾਬ ਕਰਨ ਵਾਲੇ ਉਹਨਾਂ ਦੇ ਖਿਲਾਫ ਸਟੇਜਾਂ ਲਗਾ ਕੇ ਬੋਲ ਰਹੇ ਨੇ।
ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ ਦਸਾਂ ਵੀਹਾਂ ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ, ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ। ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ? ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, Punjab ਦਾ ਨਾਂ ਹੀ ਪਾਣੀ ਤੇ ਸੀ, ਤੇ Punjab ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ। ਹੈਂ ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹ ਉਹ ਵੀ ਨਹੀਂ ਆਵਾਜ਼ ਨੇ।
ਆਵਾਜ਼ ਦੀ ਗੱਲ ਕਰਦੇ ਆ ਸਰ, ਅਸੀਂ ਕਿਉਂ ਨਹੀਂ ਦਿਖਾ ਰਹੇ?
ਇਹ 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 ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ। ਇਹ ਸਾਰਿਆਂ ਨੂੰ ਆਪਣੀ ਫਿਕਰ ਹੈ।
ਪੀਂਦੇ ਤਾਂ ਸਾਰੇ ਲੁਧਿਆਣੇ ਵਾਲੇ ਵੀ ਹੈ ਨਾ ਪਾਣੀ।
ਸਤਿ ਸ੍ਰੀ
ਲੁਧਿਆਣੇ ਵਾਲੇ ਲਿਆਓ।
ਜੇ ਲੁਧਿਆਣੇ ਵਾਲੇ ਵੀ ਪੀਣੇ, ਉਹਨਾਂ ਨੂੰ ਵੀ ਨਿਕਲਣਾ ਚਾਹੀਦਾ। ਅਸੀਂ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ।
ਲੁਧਿਆਣੇ ਵਾਲਿਆਂ ਦੇ ਹੱਥ ਖੜੇ ਕਰਾ ਲਓ ਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਉਹਨਾਂ ਨੇ ਸਟੇਜ ਲਾਈ ਹੋਈ ਹੈ, ਇੱਥੇ ਬੈਠਣ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਉੱਧਰ ਬਹੁਤ ਲੱਖਾਂ ਵੀਹ ਹਜ਼ਾਰ ਤੋਂ ਵੱਧ ਬੰਦਾ ਉੱਥੇ ਇਕੱਠਾ ਹੋਇਆ, ਉਹ ਬੈਠੇ ਉੱਥੇ ਸਟੇਜ ਲਾ ਕੇ ਆਪਣਾ ਪ੍ਰੋਗਰਾਮ।
ਨਹੀਂ ਦੇਖੋ ਜੀ, ਸਾਨੂੰ ਇੱਥੇ ਖੜੇ ਨਹੀਂ ਹੋਣ ਦਿੱਤਾ ਜਾਂਦਾ।
ਆਹ ਵੇਖੋ ਭਾਜੀ, ਆਹ ਲੁਧਿਆਣੇ ਤੋਂ ਆਏ ਆ, ਆਹ ਬੀਬੀ ਜੀ ਲੁਧਿਆਣੇ ਤੋਂ ਆਏ ਆ।
ਉਹਨਾਂ ਨੂੰ ਜਿਹੜੇ ਉਹ ਜ਼ਹਿਰਾਂ ਵਾਲੇ ਵੰਡਣ ਵਾਲੇ ਆ, ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ। ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ। ਅਸੀਂ ਇਹਦੇ ਨਿੱਜੀ, ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹੋ ਇਹੋ ਆਪਣੀ ਧਰਤੀ ਪਾ
ਧੱਕੇ ਖਾਣੇ ਆ।
ਇਹ ਸਾਰੇ।
ਮੇਰਾ ਨਾਲੇ
ਦਾ ਦਰਿਆ ਦੇ ਉੱਤੇ ਅ, ਬੰਨ੍ਹ ਬਣਾਉਣ ਨੂੰ ਲੈ ਕੇ ਸੁਰੱਖਿਆ ਦੇ ਕਿਸ ਤਰੀਕੇ ਪ੍ਰਬੰਧ ਨੇ ਔਰ ਕਿਸ ਤਰੀਕੇ ਨਾਲ ਜਿਹੜਾ ਹੈ ਉਹਨਾਂ ਨਾਲ ਗੱਲਬਾਤ ਕੀਤੀ?
ਸੁਰੱਖਿਆ ਦੇ ਬਿਲਕੁਲ ਪੁਖਤਾ ਪ- ਪ੍ਰਬੰਧ ਨੇ। ਤੁਸੀਂ ਦੇਖਿਆ ਹੋਣਾ, ਕਿਸੇ ਨੂੰ ਵੀ ਲਾਅ ਐਂਡ ਆਰਡਰ ਤੋੜਨ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। We will take strict action. ਜਿਹੜਾ ਵੀ ਕੋਈ ਮਾਹੌਲ ਖਰਾਬ ਕਰੂਗਾ, we will take strict action against those people.
ਇਕੱਠ ਹੋਣ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਹੋਣਾ। ਐਂਡ ਤੁਸੀਂ ਦੇਖਿਆ ਹੋਣਾ, ਜਿਹੜਾ ਵੀ ਹੈਗਾ ਅਸੀਂ ਪ੍ਰੋਪਰ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਐਂਡ we decide ਕਿ ਜਿਹੜਾ ਵੀ ਕੋਈ ਕਾਨੂੰਨ ਤੋੜੇਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਹੁਣ ਤੱਕ ਕਿੰਨੇ ਡਿਟੇਨ ਕਰ ਚੁੱਕੇ ਨੇ?
ਅਸੀਂ ਕਾਫੀ ਬੰਦੇ ਡਿਟੇਨ ਕਰੇ, ਤਕਰੀਬਨ ਪੰਦਰਾਂ ਵੀਹ ਬੰਦੇ ਅਸੀਂ ਡਿਟੇਨ ਕਰ ਚੁੱਕੇ ਹਾਂ। ਐਂਡ ਸਾਡੀ ਟੀਮ ਤੁਸੀਂ ਦੇਖੀ ਹੋਣੀ ਹਰ ਪਾਸੇ ਮੁਸਤੈਦ ਹੈਗੀ ਹੈ ਐਂਡ ਪ੍ਰੋਪਰ ਨਾਕੇ ਲੱਗੇ ਹੈ, ਸ਼ਹਿਰ ਦੇ ਹਰ ਪਾਸੇ ਨਾਕੇ ਲੱਗੇ ਐਂਡ ਸਾਡੇ ਜਿਹੜੀ ਅ, ਪੁਲਿਸ ਪਾਰਟੀ ਹੈ ਉਹ ਪੂਰੀ ਤਰ੍ਹਾਂ ਸੇ ਮੈਂ ਕਹਿ ਸਕਦਾ ਮੁਸਤੈਦ ਹੈ।
ਮੇਨ ਬੰਨ ਲਗਾਉਣ ਦਾ ਜਿਹੜਾ ਹੈ ਉਹਨਾਂ ਦਾ ਮੋਟਿਵ ਹੈ, ਬੰਨ ਲਗਾਉਣ ਦਿੱਤਾ ਜਾਊਗਾ? ਕਿਉਂਕਿ ਬ- ਉਹ ਕਹਿ ਰਹੇ ਨੇ ਅਸੀਂ
ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈਗੀ ਹੈ, ਭਾਵੇਂ ਕੋਈ ਵੀ ਹੋ।
ਆਲਰੇਡੀ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਕੀਤੇ ਹੋਏ ਨੇ, ਸੈਂਟਰ ਪੋਲਿਊਸ਼ਨ ਬੋਰਡ ਦੇ ਆਰਡਰ ਨੇ, ਬਟ ਅਸੀਂ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਹਾਂ, ਬਟ ਕਾਨੂੰਨ ਤਾਂ ਉੱਪਰ
ਨਹੀਂ, ਦੇਖੋ, ਜਿਹੜਾ ਜੋ ਜਿਹੜਾ ਕੰਮ ਪੋਲਿਊਸ਼ਨ ਬੋਰਡ ਦਾ ਉਹਨਾਂ ਨੇ ਦੇਖਣਾ ਹੈ। ਅਸੀਂ ਸਿਰਫ ਇੰਨਾ ਕਹਿ ਸਕਦੇ ਹਾਂ ਕਿ ਕਿਸੇ ਨੂੰ ਵੀ ਕਾਨੂੰਨ ਨਹੀਂ ਤੋੜ ਅ, ਤੋੜਨ ਦਿੱਤਾ ਜਾਊਗਾ। ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰੂਗਾ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਕਿਉਂਕਿ ਹੁਣੇ ਕੁਝ ਇੱਕ ਜਿਹੜੇ ਲੋਕ ਡਿਟੇਨ ਕੀਤੇ ਗਏ ਨੇ, ਉਹ ਕਹਿ ਰਹੇ ਕਿ ਦੋ ਵਜੇ ਲੱਖਾ ਸਿਧਾਣਾ ਇੱਥੇ ਪਹੁੰਚ ਰਿਹਾ।
ਕੋਈ ਵੀ ਆਏ, ਵਟਐਵਰ, ਜੋ ਵੀ ਕੋਈ ਆਊਗਾ, we will take action.
Sir, ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਤਕਰੀਬਨ ਦੋ ਹਜ਼ਾਰ। ਨਹੀਂ ਨਹੀਂ, ਹਰ ਹਰ ਥਾਂ ਤੇ ਨਾਕਾਬੰਦੀ ਹੈਗੀ ਹੈ ਐਂਡ ਕਿਸੇ ਵੀ ਕੀਮਤ 'ਤੇ, ਮੈਂ ਫਿਰ ਬਾਰ-ਬਾਰ ਉਹੀ ਅ, ਸ਼ਬਦ ਰਿਪੀਟ ਕਰਾਂ, ਕਿਸੇ ਵੀ ਕੀਮਤ 'ਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਨ ਦਿੱਤਾ।
ਸਰ, ਦਰਿਆ ਦੇ ਕੰਢੇ ਉੱਤੇ ਵੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ?
ਹਾਂਜੀ।
ਦਰਿਆ ਦੇ ਕੰਢਿਆਂ ਉੱਤੇ ਵੀ ਪੁਲਿਸ ਤੈਨਾਤ?
ਜਿੱਥੇ ਜਿੱਥੇ ਵੀ ਲੋੜ ਹੈਗੀ ਹੈ, ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ, ਅਸੀਂ ਉੱਥੇ ਸਾਰੇ ਡਿਪਲੋਇਮੈਂਟ ਕੀਤੇ ਹੈ।
ਔਰ ਸਪੈਸ਼ਲ ਰੂਟ ਦਾ ਵੀ ਕੋਈ ਹੈਗਾ, ਜਿਹੜੇ ਲੋਕਲ ਵਸਨੀਕ ਨੇ ਜਿਹੜੇ?
ਨਹੀਂ, ਤੁਸੀਂ ਦੇਖੋ, ਬਾਕੀ ਆਮ ਬੰਦਿਆਂ ਨੂੰ ਕੋਈ ਤਕਲੀਫ ਨਹੀਂ ਹੋ ਰਹੀ ਐਂਡ
ਗੱਡੀ ਰੋਕੀ ਗਈ ਸਰ, ਇੱਕ ਗੱਡੀ ਰੋਕੀ ਗਈ ਸੀ, ਉਹਨਾਂ ਨੇ ਆਪਣੇ ਪ੍ਰੂਫ ਦਿਖਾ ਲਏ ਆ, ਉਹ ਹਸਪੀਟਲ ਚੱਲੇ ਸੀ, ਉਹਨਾਂ ਨੂੰ ਰੋਕਿਆ ਗਿਆ।
ਨਹੀਂ ਨਹੀਂ, ਅਸੀਂ ਚੈੱਕ ਤੋਂ ਚੈੱਕ ਭੇਜਤੇ, ਅਸੀਂ ਚੈੱਕ ਕਰਕੇ
ਸਰ, ਤਾਜਪੁਰ ਰੋਡ ਦੇ ਉੱਤੇ ਡਾਈਂਗ ਇੰਡਸਟਰੀ ਵੱਲੋਂ ਵੀ ਇੱਕ ਸਟੇਜ ਲਗਾਈ ਗਈ ਹੈ, ਉਹ ਵੀ ਕਹਿ ਰਹੇ ਨੇ ਅਸੀਂ
ਦੇਖੋ ਦੇਖੋ ਇੱਦਾਂ ਹੈ ਨਾ ਜੀ, ਉਹ ਹਰ ਕੋਈ ਪ੍ਰੋਟੈਸਟ ਕਰ ਸਕਦਾ ਪੀਸਫੁਲੀ, ਹਰ ਕਿਸੇ ਨੂੰ ਰਾਈਟ ਹੈਗਾ।